ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ, ਰਾਜੀ ਖੁਸ਼ੀ ਹੋ? ਤੇ ਛੁੱਟੀਆਂ ਕਿਵੇਂ ਬੀਤ ਰਹੀਆਂ ਹੈ? ਵਧੀਆ? ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਕਹਾਣੀ ਆਪਣੇ ਲਹਿੰਦੇ ਪੰਜਾਬ ਚੋਂ। ਤੇ ਸੁਣਨੀ ਹੈ ਕਹਾਣੀ? ਕਹਾਣੀ ਲਿਖੀ ਹੈ ਆਤਿਫ਼ ਹੁਸੈਨ ਸ਼ਾਹ ਜੀ ਨੇ। ਕਹਾਣੀ ਦਾ ਨਾਂ ਹੈ ਕਾਕਾ ਬਣਿਆ ਚੂਚਾ। ਤੇ ਫਿਰ ਸੁਣੋ ਕਹਾਣੀ। ਸੋਕਾ ਪਿਆ ਹੋਇਆ ਸੀ, ਗਰਮੀ ਬਹੁਤ ਵੱਧ ਗਈ ਸੀ, ਮੀਂਹ ਨਹੀਂ ਸੀ ਪਿਆ। ਸਾਰੇ ਪਾਸੇ ਹਾਹਾਕਾਰ ਮਚੀ ਹੋਈ ਸੀ। ਲੋਕ ਅਰਦਾਸਾਂ ਕਰ ਰਹੇ ਸੀ, ਕਹਿ ਰਹੇ ਸੀ, "ਹੇ ਵਾਹਿਗੁਰੂ, ਮੀਂਹ ਪਾ ਦੇ, ਅੱਲਾ, ਮੀਂਹ ਪੈ ਜੇ," ਹੈ ਨਾ? ਪਰਮਾਤਮਾ, ਸਾਰੇ ਆਪਣੇ ਆਪਣੇ ਜਿਹੜੇ ਜਿਹੜੇ ਰੱਬ ਨੂੰ ਮੰਨਦੇ ਆ, ਆਪਣੇ ਆਪਣੇ ਢੰਗ ਨਾਲ ਲੱਗੇ ਹੋਏ ਸੀ ਬੇਨਤੀਆਂ ਕਰਨ ਕਿ ਇੱਕ ਵਾਰ ਬਾਰਿਸ਼ ਹੋ ਜੇ ਤਾਂ ਕਿ ਗਰਮੀ ਤੋਂ ਕੁਝ ਰਾਹਤ ਮਿਲੇ। ਤੇ ਮੀਂਹ ਪੈ ਗਿਆ, ਸੋਹਣਾ ਮੀਂਹ ਪਿਆ, ਲੋਕਾਂ ਦੀ ਅਰਦਾਸ ਸੁਣ ਲਈ ਰੱਬ ਨੇ। ਤੇ ਸਾਰੀ ਰਾਤ ਮੀਂਹ ਪੈਂਦਾ ਰਿਹਾ। ਸਵੇਰੇ ਜਦੋਂ ਦੇਖਿਆ, ਆਕਾਸ਼ ਦੇ ਵਿੱਚ ਐਨ ਸਾਫ਼ ਹੋਇਆ ਵਾ, ਸਾਰੀ ਧੂੜ ਮਿੱਟੀ ਸਾਰੀ ਖਤਮ ਹੋ ਗਈ ਸੀ ਤੇ ਏਦਾਂ ਲੱਗਦਾ ਸੀ ਜਿਵੇਂ ਕੁਦਰਤ ਮੀਂਹ ਦੇ ਪਾਣੀ ਨਾਲ ਨਹਾਈ ਹੋਵੇ। ਸੋਹਣਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਸੀ। ਪੰਛੀ ਚਹਿਚਹਾ ਰਹੇ ਸੀ, ਅਸਮਾਨ ਦੇ ਵਿੱਚ ਉੱਡ ਰਹੇ ਸੀ। ਤੇ ਇੱਕ ਬੱਚਾ ਸੀ ਜਿਹੜਾ, ਉਹਦਾ ਨਾਮ ਸੀ ਅਸਦ। ਅਸਦ ਆਪਣੇ ਵਿਹੜੇ ਦੇ ਵਿੱਚ ਖੇਡ ਰਿਹਾ ਸੀ। ਉਹਨੂੰ ਉੱਡਦੇ ਹੋਏ ਪੰਛੀ ਬੜੇ ਸੋਹਣੇ ਲੱਗ ਰਹੇ ਸੀ, ਦੇਖ ਰਿਹਾ ਸੀ ਪੰਛੀਆਂ ਵੱਲ। ਉਹਦੇ ਕੋਲ ਇੱਕ ਗੇਂਦ ਸੀ, ਗੇਂਦ ਦੇ ਨਾਲ ਆਪਣਾ ਲੱਗਿਆ ਹੋਇਆ ਇਕੱਲਾ ਹੀ ਖੇਡਣ ਨੂੰ ਮਸਤੀ ਦੇ ਵਿੱਚ। ਤੇ ਅਚਾਨਕ ਉਹਨੇ ਦੇਖਿਆ ਕਿ ਇੱਕ ਜਹਾਜ਼ ਲੰਘਿਆ ਉੱਪਰੋਂ ਅਸਮਾਨ ਦੇ ਵਿੱਚ। ਜਹਾਜ਼ ਦੀ ਆਵਾਜ਼ ਨਾਲ ਉਹ ਜਹਾਜ਼ ਦੇਖਣ ਲੱਗਿਆ। ਜਹਾਜ਼ ਬੜਾ ਸੋਹਣਾ ਲੱਗ ਰਿਹਾ ਸੀ। ਉਹਦਾ ਦਿਲ ਕੀਤਾ ਕਿ ਹਾਏ, ਕਾਸ਼ ਮੈਂ ਵੀ ਜਹਾਜ਼ 'ਚ ਉੱਡਾਂ ਜਹਾਜ਼ ਦੇ ਨਾਲ, ਹੈ ਨਾ? ਤੇ ਉਹਦੇ ਕੋਲ ਗੇਂਦ ਸੀ। ਸ਼ਰਾਰਤ ਸੁੱਝੀ ਇੱਕ, ਕਹਿੰਦਾ, "ਕਿਉਂ ਨਾ ਮੈਂ ਗੇਂਦ ਆਪਣੀ ਜਹਾਜ਼ ਦੇ ਮਾਰਾਂ?" ਬੱਚਾ ਸੀ ਤੇ ਉਹਨੇ ਪੂਰਾ ਜ਼ੋਰ ਲਾ ਕੇ ਗੇਂਦ ਅਸਮਾਨ ਦੇ ਵਿੱਚ ਸਿੱਟੀ, ਅਸਮਾਨ ਵੱਲ ਸਿੱਟੀ ਕਿ ਜਹਾਜ਼ ਦੇ ਵੱਜੇ। ਹੁਣ ਗੇਂਦ ਜਹਾਜ਼ ਦੇ ਵੱਜ ਜੂਗੀ ਕਿਤੇ, ਦੱਸੋ ਤਾਂ? ਤੇ ਜਿਹੜੀ ਗੇਂਦ ਸੀ, ਉਹ ਗੁਆਂਢੀਆਂ ਦੇ ਘਰ ਜਾ ਡਿੱਗੀ। ਅਸਦ ਦੇਖ ਰਿਹਾ ਵੀ ਹਾਏ, ਹੁਣ ਕੀ ਹੋਊਗਾ, ਗੇਂਦ ਗੁਆਂਢੀਆਂ ਦੇ ਚਲੀ ਗਈ, ਹੁਣ ਤਾਂ ਝਿੜਕਾਂ ਪੌਣਗੀਆਂ। ਉਹ ਆਪਣੇ ਘਰ ਦੇ ਦਰਵਾਜ਼ੇ ਚੋਂ ਨਿਕਲਿਆ, ਹੌਲੀ ਹੌਲੀ ਗੁਆਂਢੀਆਂ ਦੇ ਗਿਆ। ਉੱਥੇ ਜਾ ਕੇ ਜਦੋਂ ਗੇਂਦ ਚੱਕਣ ਲੱਗਿਆ, ਜਿਹੜੀ ਘਰ ਦੀ ਮਾਲਕਣ ਸੀ, ਗੁੱਸੇ ਦੇ ਨਾਲ, "ਹਟਦਾ ਨਹੀਂ ਤੂੰ ਸ਼ਰਾਰਤਾਂ ਤੋਂ? ਮੈਂ ਨਹੀਂ ਦੇਣੀ ਗੇਂਦ, ਰੱਖ ਉੱਥੇ। ਤੈਨੂੰ ਪਤਾ ਨਹੀਂ, ਦੇਖ ਮੈਂ ਸਾਰੇ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਸੀ ਤਾਰ ਤੇ, ਤੇਰੀ ਗੇਂਦ ਨੇ ਮੇਰੇ ਕੱਪੜੇ ਖਿਲਾਰ ਦਿੱਤੇ।" ਉਹ ਵਿਚਾਰਾ ਦੇਖ ਰਿਹਾ, ਕੀ ਕਹੇ ਹੁਣ।
ਜਦੋਂ ਕੋਲ ਨੂੰ ਹੋਇਆ, "ਤੈਨੂੰ ਹੁਣ ਸਜ਼ਾ ਮਿਲੂਗੀ ਤੇਰੀ ਸ਼ਰਾਰਤ ਦੀ।" ਫੇਰ ਚੁੱਪ, ਅਸਦ ਚੁੱਪ। ਗਲਤੀ ਸੀ ਉਹਦੀ, ਉਹਨੇ ਕਹਿਣਾ ਕੀ ਸੀ? ਉਹ ਚੁੱਪ ਕਰਕੇ ਖੜ੍ਹ ਗਿਆ ਨੀਚੇ ਮੂੰਹ ਕਰਕੇ ਏਦਾਂ। ਤੇ "ਚੱਲ ਮੁਰਗਾ ਬਣ।" ਅਸਦ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦਾ, "ਚਾਚੀ, ਮੈਂ ਤਾਂ ਛੋਟਾ ਬੱਚਾ ਏ, ਮੈਂ ਮੁਰਗਾ ਥੋੜ੍ਹੀ ਬਣ ਸਕਦਾ, ਮੈਂ ਮੁਰਗਾ ਨਹੀਂ ਬਣ ਸਕਦਾ, ਮੈਂ ਚੂਚਾ ਬਣ ਜਾਂਦਾ ਏ।" ਤੇ ਚਾਚੀ ਨੂੰ ਹਾਸੀ ਆਈ ਉਹਦੀ ਗੱਲ ਸੁਣ ਕੇ। ਉਹ ਕਹਿੰਦੇ, "ਚੱਲ ਚੱਲ, ਗੱਲਾਂ ਨਾ ਬਣਾ ਬਹੁਤੀਆਂ, ਚੱਲ ਚੂਚਾ ਬਣ ਜਾ, ਚੱਲ ਬਣ ਚੂਚਾ।" ਅਸਦ ਪਹਿਲਾਂ ਤਾਂ ਥੋੜ੍ਹਾ ਖੁਸ਼ ਹੋਇਆ ਵੀ ਚਲੋ ਚੂਚਾ ਬਣ ਕੇ ਖਹਿੜਾ ਛੁੱਟ ਜਾਣਾ, ਚਾਚੀ ਨੇ ਕੀ ਕਹਿਣਾ, ਥੋੜ੍ਹੀ ਦੇਰ ਚੂਚਾ ਬਣਾਉਂਗੇ, ਫਿਰ ਘਰ ਭੇਜ ਦੇਣਾ। ਇੰਨਾ ਸ਼ੁਕਰ ਮੈਨੂੰ ਮਾਰਿਆ ਨਹੀਂ, ਜੇ ਮੇਰੇ ਥੱਪੜ ਮਾਰਦੇ, ਮੇਰਾ ਤਾਂ ਮੂੰਹ ਲਾਲ ਕਰ ਦੇਣਾ ਸੀ ਕੁੱਟ-ਕੁੱਟ ਕੇ ਇਹਨਾਂ ਨੇ। ਤੇ ਉਹ ਚੂਚਾ ਬਣ ਗਿਆ। ਬਸ ਚੂਚਾ ਥੋੜ੍ਹੀ ਦੇਰ ਹੀ ਬਣ ਹੋਇਆ, ਲੱਗੀਆਂ ਲੱਤਾਂ ਕੰਬਣ, ਥੋੜ੍ਹਾ ਸਿੱਧਾ ਹੋਇਆ। "ਤੈਨੂੰ ਸੁਣਿਆ ਨਹੀਂ? ਚੱਲ ਸਿੱਧਾ ਹੋ ਕੇ ਚੂਚਾ ਬਣ ਜਾ।" ਚਾਚੀ ਝਿੜਕ ਮਾਰੀ ਚਾਚੀ ਨੇ। ਜਦੋਂ ਝਿੜਕ ਪਈ, ਫਿਰ ਚੂਚਾ ਬਣ ਗਿਆ। ਫਿਰ ਸੋਚਣ ਲੱਗਿਆ ਵੀ ਹਾਏ, ਮੈਂ ਕਿੱਥੇ ਫਸ ਗਿਆ। ਥੋੜ੍ਹੀ ਦੇਰ ਫਿਰ ਸਿੱਧਾ ਹੋਇਆ, "ਤੂੰ ਫੇਰ ਨਹੀਂ ਹਟਦਾ।" ਜਦੋਂ ਫੇਰ ਝਿੜਕ ਪਈ, ਫੇਰ ਸਿੱਧਾ ਹੋ ਗਿਆ। ਕਹਿੰਦਾ, "ਚਾਚੀ।" ਚਾਚੀ ਨੇ ਅੱਗੇ ਬੋਲਣ ਹੀ ਨਹੀਂ ਦਿੱਤਾ। ਤੇ ਇੰਨੇ ਨੂੰ ਕੀ ਹੋਇਆ, ਜਹਾਜ਼ ਇੱਕ ਹੋਰ ਲੰਘਿਆ ਅਸਮਾਨ ਚੋਂ। ਜਦੋਂ ਜਹਾਜ਼ ਲੰਘਿਆ, ਅਸਦ ਫੇਰ ਦੇਖ ਰਿਹਾ ਉਹਦੇ ਵੱਲ, ਉਹ ਜਹਾਜ਼ ਬਾਰੇ ਸੋਚ ਰਿਹਾ। ਕਹਿੰਦਾ, ਜਹਾਜ਼ ਨਾ ਦੇਖਣ ਲਈ ਲੰਘਿਆ ਵੀ ਇਸ ਬੱਚੇ ਨੇ ਸ਼ਰਾਰਤ ਕੀਤੀ ਸੀ, ਹੁਣ ਕੀ ਹੋਇਆ ਹੋਣਾ। ਕਹਿੰਦਾ, ਜਹਾਜ਼ ਕਹਿੰਦਾ, "ਦੇਖਿਆ ਸਾਡੇ ਨਾਲ ਪੰਗਾ ਲੈਣ ਦਾ ਨਤੀਜਾ।" ਉਹ ਏਦਾਂ ਸੋਚ ਰਿਹਾ, ਸੋਚਦੇ ਸੋਚਦੇ ਬੋਲ ਪਿਆ, "ਮੇਰੀ ਤੋਬਾ, ਤੋਬਾ ਮੇਰੀ, ਅੱਜ ਤੋਂ ਬਾਅਦ ਮੈਂ ਨਹੀਂ ਸ਼ਰਾਰਤ ਕਰਦਾ, ਅੱਜ ਤੋਂ ਬਾਅਦ ਨਹੀਂ ਮੈਂ ਸ਼ਰਾਰਤ ਕਰਦਾ।" ਜਦੋਂ ਉੱਚੀ ਦੇ ਕੇ ਬੋਲਿਆ, ਚਾਚੀ ਨੇ ਵੀ ਸੁਣ ਲਿਆ। ਚਾਚੀ ਹੱਸਣ ਲੱਗੀ, ਕਹਿੰਦੇ, "ਠੀਕ ਹੈ, ਅੱਜ ਤੋਂ ਬਾਅਦ ਕਦੀ ਸ਼ਰਾਰਤ ਨਾ ਕਰੀਂ, ਅੱਛਾ? ਲੈ ਫੜ ਆਪਣੀ ਗੇਂਦ।" ਚਾਚੀ ਨੇ ਜਿਹੜੀ ਉਹਦੀ ਗੇਂਦ ਲਿੱਬੜੀ ਹੋਈ ਸੀ ਗਾਰੇ ਦੇ ਨਾਲ, ਧੋ ਕੇ ਉਹਨੂੰ ਦੇ ਤੀ ਤੇ ਅਸਦ ਗੇਂਦ ਲੈ ਕੇ ਦੌੜ ਗਿਆ। ਸੋ ਬੱਚਿਓ, ਅਸਦ ਤਾਂ ਸਮਝ ਗਿਆ ਕਿ ਸ਼ਰਾਰਤ ਨਹੀਂ ਕਰਨੀ। ਸੋ ਤੁਸੀਂ ਵੀ ਸ਼ਰਾਰਤ ਨਹੀਂ ਕਰਨੀ। ਛੁੱਟੀਆਂ ਏ, ਛੁੱਟੀਆਂ ਦੇ ਵਿੱਚ ਆਪਣਾ ਇੰਜੋਏ ਕਰੋ, ਆਪਣਾ ਛੁੱਟੀਆਂ ਦਾ ਮਿਲਿਆ ਹੋਇਆ ਕੰਮ ਕਰੋ, ਮੰਮੀ ਪਾਪਾ ਦਾ ਕਹਿਣਾ ਮੰਨੋ, ਪਿਆਰ ਨਾਲ ਰਹੋ, ਸ਼ਰਾਰਤ ਨਹੀਂ ਕਰਨੀ। ਸਤਿ ਸ਼੍ਰੀ ਅਕਾਲ।